ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜੀਤ ਕੌਰ ਇੰਸਾਂ।
ਇਹ ਜਿਹੜਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਜੀ, ਕਿੱਥੋਂ ਬਣਾ ਕੇ ਦਿੱਤਾ ਜਾ ਰਿਹਾ?
ਇਹ ਜੀ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਡੇਰਾ ਸੱਚਾ ਸੌਦਾ ਸਰਸਾ ਵੱਲੋਂ, ਤੇ ਉਹ ਮਾਨਵਤਾ ਭਲਾਈ ਦੇ ਕੰਮਾਂ ਤੇ ਸਾਨੂੰ ਮਤਲਬ ਸਿੱਖਿਆ ਦਿੰਦੇ ਆ। ਗਰੀਬਾਂ ਦੇ ਮਤਲਬ ਭਲਾਈ ਦੇ ਕੰਮ ਕਰਦੇ, ਕਿਸੇ ਨੂੰ ਮਕਾਨ ਬਣਾ ਕੇ ਦੇਣਾ, ਕਿਸੇ ਦੀ ਬਿਮਾਰੀ ਦਾ ਇਲਾਜ ਕਰਾਉਣਾ, ਕੋਈ ਵੀ ਕੰਮ ਹੈ ਇਸ ਤਰ੍ਹਾਂ।
ਇਹ ਜਿਹੜੀ ਸੇਵਾ ਕਰਕੇ ਤੁਸੀਂ ਜਿਹੜੀ ਇਹ ਸੇਵਾ ਕਰ ਰਹੇ ਹੋ, ਦੇਖੋ ਤੁਹਾਨੂੰ ਕੀ ਮਹਿਸੂਸ ਹੁੰਦਾ, ਕੀ ਸਕੂਨ ਮਿਲਦਾ ਹੈ?
ਸਾਨੂੰ ਜੀ ਬਹੁਤ ਸ਼ਾਂਤੀ, ਬਹੁਤ ਜਾਣੀ ਅੰਦਰੋਂ ਸਕੂਨ ਮਿਲਦਾ। ਸੇਵਾ ਕਰਕੇ ਸਾਨੂੰ ਬਹੁਤ ਖੁਸ਼ੀ ਮਿਲਦੀ ਆ। ਅਸੀਂ ਜਾਣੀ ਬੋਲ ਕੇ ਵਰਣਨ ਨਹੀਂ ਕਰ ਸਕਦੇ ਜਿੰਨੀ ਸਾਨੂੰ ਖੁਸ਼ੀ ਮਿਲਦੀ ਅੰਦਰੋਂ।
ਵੀਰਪਾਲ ਕੌਰ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਚੈਣਾ ਜੀ।
ਇਹ ਜਿਹੜਾ ਤੁਹਾਡਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਹਨਾਂ ਵੱਲੋਂ ਦਿੱਤਾ ਜਾ ਰਿਹਾ?
ਇਹ ਡੇਰਾ ਸੱਚਾ ਸੌਦਾ ਵੱਲੋਂ।
ਕੋਈ ਪੈਸਾ ਟਕਾ ਲਿਆ ਜੀ ਤੁਹਾਡੇ ਤੋਂ?
ਨਾ ਜੀ ਵੀਰ ਜੀ, ਕੋਈ ਨਾ ਜੀ, ਕੁਛ ਨਹੀਂ ਵੀਰ ਜੀ, ਬਿਲਕੁਲ ਵੀ ਨਹੀਂ।
ਕੋਈ ਬੱਜਰੀ ਦਾ, ਕੋਈ ਇੱਟਾਂ ਦਾ? ਠੀਕ ਹੈ ਜੀ। ਕਿੰਨੇ ਪਰਿਵਾਰ ਦੇ ਜੀ ਹੋ ਤੁਸੀਂ?
ਅਸੀਂ ਦੋਵੇਂ ਹੀ ਹਾਂ ਜੀ, ਮਾਵਾਂ ਧੀਆਂ।
ਦੋ ਹੀ ਹੋ, ਇੱਕ ਇਹ ਮਾਤਾ ਜੀ ਨੇ?
ਹਾਂਜੀ।
ਕੋਈ ਭਰਾ ਜੀ ਤੁਹਾਡਾ?
ਨਹੀਂ ਜੀ।
ਹੋਰ ਕੋਈ ਪਰਿਵਾਰਕ ਮੈਂਬਰ ਨਹੀਂ? ਕੀ ਕੰਮ ਕਾਰ ਕਰਦੇ ਹੋ ਫਿਰ?
ਬਸ ਆਹੀ ਜੀ ਘਰ ਦਾ ਹੀ ਕਰਦੇ ਹਾਂ, ਦਿਹਾੜੀ ਕਰਦੇ।
ਫਿਰ ਜਦੋਂ ਤੁਹਾਨੂੰ ਕੋਈ ਦਿੱਕਤ ਆਈ ਸੀ ਮਕਾਨ ਦੀ ਜਾਂ ਹੋਰ, ਤੁਸੀਂ ਫਿਰ ਕਿਹਨਾਂ ਨੂੰ ਕਿਹਾ, ਕ- ਅਹ ਕਿਸ ਵਾਸਤੇ ਵੀ ਮਕਾਨ ਬਣਾ ਕੇ ਦਿਓ?
ਇਹਨਾਂ ਨੂੰ ਕਿਹਾ ਜੀ, ਪ੍ਰੇਮੀਆਂ ਨੂੰ ਕਿਹਾ ਜੀ, ਸਰਸੇ ਵਾਲਿਆਂ ਨੂੰ।
ਤੁਸੀਂ ਵੀ ਪ੍ਰੇਮੀ ਹੋ?
ਹਾਂਜੀ।
ਜੀ ਤੁਹਾਡਾ?
ਗੁਰਦਿਆਲ ਸਿੰਘ ਪ੍ਰੇਮੀ ਜੀ।
ਇਹ ਜਿਹੜਾ ਮਕਾਨ ਬਣਾ ਕੇ ਦੇ ਰਹੇ ਹੋ, ਇਹ ਸਿੱਖਿਆ ਤੁਹਾਨੂੰ ਕਿੱਥੋਂ ਮਿਲੀ ਹੈ ਜੀ?
ਇਹ ਸਾਨੂੰ ਸਿੱਖਿਆ ਮਿਲੀ ਹੈ ਜੀ ਡੇਰਾ ਸੱਚਾ ਸੌਦਾ ਸਰਸਾ ਤੋਂ, ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ।
ਠੀਕ ਹੈ ਜੀ। ਇਹ ਪੈਸਾ ਕਿੰਨਾ ਕੁ ਖਰਚਾ ਆ ਜਾਏਗਾ ਜੀ?
ਤੇ ਦੇਖੋ ਜੀ, ਇਹ ਤਾਂ ਹੁਣ ਹਿਸਾਬ ਕਰਨਗੇ ਜਦੋਂ ਕਿੰਨਾ ਕੁ ਪੈਸਾ ਲੱਗੂਗਾ।
ਪਰਿਵਾਰ ਤੋਂ ਵੀ ਕੁਝ ਲਿਆ ਜੀ ਤੁਸੀਂ?
ਨਹੀਂ ਜੀ, ਨਹੀਂ, ਪ੍ਰੇਮੀਆਂ ਨੇ ਆਪਣੇ ਕੋਲੋਂ ਪੈਸੇ ਇਕੱਠੇ ਕੀਤੇ ਆ।
ਕੋਈ ਪਹਿਲਾਂ ਵੀ ਕੁਝ ਮਕਾਨ ਬਣਾ ਕੇ ਦਿੱਤੇ ਆ ਜੀ?
ਹਾਂ ਜੀ, ਪਹਿਲਾਂ ਹੀ ਬਣਾਏ ਆ। ਕਈ ਪਿੰਡਾਂ 'ਚ ਬਣਾਏ ਆ।
ਜੀ, ਕੀ ਨਾਮ ਆ ਤੁਹਾਡਾ?
ਸਿਮਰਨ ਇੰਸਾਂ।
ਅਹ ਕੀ ਕਰ ਰਹੇ ਹੋ ਤੁਸੀਂ ਇਸ ਟਾਈਮ?
ਅਸੀਂ ਇਸ ਟਾਈਮ ਜੋ ਡੇਰਾ ਸੱਚਾ ਸੌਦਾ ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪ੍ਰੇਰਨਾ ਸਦਕਾ ਵਿਧਵਾ ਭੈਣ ਵਿਧਵਾ ਭੈਣ ਦਾ ਮਕਾਨ ਬਣਾ ਕੇ ਦੇ ਰਹੇ ਹਾਂ, ਜੋ ਕਿ ਇੱਕ ਮਹਾਨ ਸੇਵਾ ਕਾਰਜ ਹੈ।
ਕੋਈ ਪੈਸੇ ਵਗੈਰਾ ਤੁਸੀਂ ਆਪਣੇ ਕੋਲੋਂ ਪਾ ਰਹੇ ਹੋ ਕਿ ਮਾਤਾ ਤੋਂ ਲੈ ਰਹੇ ਹੋ?
ਨਹੀਂ, ਇਹ ਸੇਵਾ ਅ, ਜੋ ਪਿਤਾ ਜੀ ਦੇ ਵਚਨਾਂ ਅਨੁਸਾਰ ਇੱਕ ਇੱਕ ਮਹੀਨੇ 'ਚ ਇੱਕ ਇੱਕ ਰੁਪਇਆ
ਇਹ ਰੁਪਏ ਜਿਹੜੇ ਲਗਾਏ ਜਾ ਰਹੇ ਆ, ਤੁਸੀਂ ਫਿਰ ਕਿੱਥੋਂ ਲਗਾਉਂਦੇ ਹੋ?
ਇਹ ਸੇ ਪਿਤਾ ਜੀ ਦੇ ਦੁਆਰਾ ਦੱਸੇ ਗਏ ਇੱਕ ਦਾਨ, ਜੋ ਕਿ ਇੱਕ ਇੱਕ ਰੁਪਇਆ ਮਹੀਨੇ 'ਚ ਕੱਢ ਕੇ ਸਾਰੀ ਸਾਧ ਸੰਗਤ ਰਲ ਮਿਲ ਕੇ ਮਾਤਾ ਦਾ ਮਕਾਨ ਬਣਾ ਕੇ ਦੇ ਰਹੇ ਨੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਕੌਰ ਇੰਸਾ ਜੀ।
ਕਿੱਥੋਂ ਜੀ?
ਅਸੀਂ ਜੈਤੋ ਬਲਾਕ ਤੋਂ ਆ ਬਾਈ ਜੀ।
ਠੀਕ ਹੈ ਜੀ। ਇਹ ਜਿਹੜਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈਗਾ ਮਾਤਾ ਦਾ, ਇਹ ਤੁਸੀਂ ਕਿੱਥੋਂ ਲਗਾ ਰਹੇ ਹੋ ਪੈਸਾ?
ਹਾਂਜੀ। ਇਹ ਪਿਤਾ ਹਜ਼ੂਰ ਪਿਤਾ ਜੀ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੇ ਨਿਯਮਾਂ ਤੇ ਚੱਲਦੇ ਹੋਏ ਅਸੀਂ ਸਾਰੇ ਇਹ ਸੰਗਤ ਦੇ ਸਹਿਯੋਗ ਨਾਲ ਤੇ ਜੋ ਸਾਨੂੰ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ, ਅਸੀਂ ਸਾਰਾ ਸੰਗਤ ਪਰਮਾਰਥ ਕਰਕੇ ਇਕੱਠਾ ਕਰਕੇ ਪੈਸਾ ਲਗਾਉਂਦੇ ਹਾਂ।
ਕਿੰਨੇ ਜੀ ਹੈ ਜੀ ਘਰ ਦੇ?
ਇਹ ਘਰ ਦੇ ਦੋ ਮੈਂਬਰ ਹੀ ਹੈ ਜੀ, ਬਸ ਮਾਵਾਂ ਧੀਆਂ ਹੀ ਆ ਜੀ ਦੋਨੇ।
ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਸਿੰਘ ਕਾਕਾ।
ਮਕਾਨ ਬਣਾ ਕੇ ਦੇ ਰਹੇ ਹੋ ਤੁਸੀਂ, ਤਾਂ ਕਿੰਨੇ ਪਰਿਵਾਰਕ ਮੈਂਬਰ ਜੀ ਹੈ ਜੀ?
ਦੋ ਜੀ ਹੈ ਜੀ, ਇੱਕ ਮਾਤਾ, ਇੱਕ ਗੁੜੀਆ ਛੋਟੀ।
ਹੋਰ ਕੋਈ ਪਰਿਵਾਰ 'ਚ ਹੈ ਨਹੀਂ ਜੀ?
ਹੈ ਨਹੀਂ ਜੀ।
ਕੀ ਕੰਮ ਕਰਦਾ ਪਰਿਵਾਰ ਜੀ?
ਬਸ ਜੀ ਆਪਦਾ ਮਜ਼ਦੂਰੀ ਕਰਦੇ ਆ ਪਰਿਵਾਰ।
ਠੀਕ ਹੈ ਜੀ। ਇਹ ਜਿਹੜਾ ਮਕਾਨ ਬਣਾਇਆ ਜਾ ਰਿਹਾ, ਮੰਨ ਲਓ ਜੋ ਵੀ ਖਰਚਾ ਆ ਰਿਹਾ ਹੈਗਾ, ਤੁਸੀਂ ਇਹ ਆਪਣੀ ਜੇਬ 'ਚੋਂ ਲਗਾਓਗੇ?
ਇਹ ਸਾਰੀ ਸਾਧ ਸੰਗਤ ਲਾ ਰਹੀ ਹੈ ਜੀ।
ਕਿਹੜੀ ਸਾਧ ਸੰਗਤ ਜੀ, ਕਿਹੜੀ ਸੰਸਥਾ ਵੱਲੋਂ?
ਡੇਰਾ ਸੱਚਾ ਸੌਦਾ ਸਰਸਾ।
ਕਿਹੜੀ ਸੰਸਥਾ ਵੱਲੋਂ ਬਣਾਇਆ ਜਾ ਰਿਹਾ ਜੀ?
ਇਹ ਡੇਰਾ ਸੱਚਾ ਸੌਦਾ ਸਰਸਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੇ ਪ੍ਰੇਰਨਾ ਤੇ ਸਾਧ ਸੰਗਤ ਸਾਰੀ ਇਕੱਠਾ ਕਰਕੇ ਪਰਮਾਰਥ ਲਗਾ ਰਹੀ ਹੈ ਜੀ।
ਸੇਵਾ ਕਰਕੇ ਤੁਹਾਨੂੰ ਕੀ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਸਾਨੂੰ, ਘਰਾਂ 'ਚ ਬਰਕਤਾਂ ਆਉਂਦੀਆਂ ਸਾਡੇ, ਬਹੁਤ ਜ਼ਿਆਦਾ ਸਾਰੀ ਸਾਧ ਸੰਗਤ ਨੂੰ ਖੁਸ਼ੀਆਂ ਮਿਲਦੀਆਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਇੰਸਾਂ ਜੀ,
ਕਿੱਥੋਂ ਆਏ ਹੋ?
ਬਲਾਕ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ।
ਇਹ ਜਿਹੜਾ ਮਕਾਨ ਬਣਾ ਕੇ ਦੇ ਰਹੇ ਹੋ ਤੁਸੀਂ, ਕਿਹੜੀ ਸੰਸਥਾ ਵੱਲੋਂ ਬਣਾ ਕੇ ਦੇ ਰਹੇ ਹੋ?
ਇਹ ਮਕਾਨ ਡੇਰਾ ਸੱਚਾ ਸੌਦਾ ਸਰਸਾ ਵੱਲੋਂ ਬਣਾ ਕੇ ਦਿੱਤਾ ਜਾ ਰਿਹਾ ਹੈ ਅਤੇ ਜ਼ਰੂਰਤਮੰਦ ਪਰਿਵਾਰ ਦੇ ਲਈ।
ਕਿੰਨੇ ਜੀ ਹੈ ਜੀ ਪਰਿਵਾਰ ਦੇ?
ਪਰਿਵਾਰ ਦੇ ਜੀ ਜੋ ਵੀ ਹੈਗੇ ਨੇ, ਉਹ ਤਾਂ ਤਕਰੀਬਨ ਜ਼ਿੰਮੇਵਾਰਾਂ ਨੂੰ ਸਾਰੀ ਜਾਣਕਾਰੀ ਉਹਨਾਂ ਨੇ ਨੋਟ ਕੀਤੀ ਹੋਈ ਆ, ਔਰ ਜੋ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ, ਇਹ ਹਜ਼ੂਰ ਮਹਾਰਾਜ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਾਵਨ ਪ੍ਰੇਰਨਾ ਦੇ ਸਦਕਾ ਬਣਾ ਕੇ ਦਿੱਤਾ ਜਾ ਰਿਹਾ ਹੈ ਜੀ।
ਸੇਵਾ ਕਰਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸੇਵਾ ਕਰਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ, ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਜੋ ਵੀ ਸਾਨੂੰ ਸਿੱਖਿਆ ਦਿੱਤੀ ਗਈ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜਵਿੰਦਰ ਸਿੰਘ, ਪਚਾਸੀ ਮੈਂਬਰ ਸਟੇਟ ਕਮੇਟੀ, ਡੇਰਾ ਸੱਚਾ ਸੌਦਾ ਸਰਸਾ,
ਕਿਹੜਾ ਬਲਾਕ ਹੈ ਜੀ?
ਬਲਾਕ ਜੈਤੋ, ਜ਼ਿਲ੍ਹਾ ਫਰੀਦਕੋਟ।
ਇਹ ਜਿਹੜਾ ਮਕਾਨ ਬਣਾ ਕੇ ਦੇ ਰਹੇ ਹੋ ਤੁਸੀਂ, ਕਿਹੜੀ ਸੰਸਥਾ ਵੱਲੋਂ ਬਣਾ ਕੇ ਦੇ ਰਹੇ ਹੋ?
ਇਹ ਡੇਰਾ ਸੱਚਾ ਸੌਦਾ ਸਰਸਾ।
ਠੀਕ ਹੈ ਜੀ। ਇਹ ਮਕਾਨ ਤੇ ਜਿਹੜਾ ਖਰਚਾ ਆ ਰਿਹਾ ਹੈਗਾ, ਕਿੰਨਾ ਕੁ ਖਰਚਾ ਆ ਰਿਹਾ ਜੀ?
ਜੋ ਵੀ ਖਰਚਾ ਆਏਗਾ ਇਸ ਮਕਾਨ ਸਾਰੇ ਤੇ, ਤਾਂ ਸਾਡੇ ਬਲਾਕ ਦੀ ਜੋ ਸਾਧ ਸੰਗਤ ਹੈ, ਸਾਡੇ ਪ੍ਰੇਮੀ ਵੀਰ ਹੈ, ਭੈਣਾਂ ਹੈ, ਉਹਨਾਂ ਨੇ ਆਪਣੇ ਕੋਲੋਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਇਕੱਠਾ ਕਰਕੇ ਸਾਨੂੰ ਜਮ੍ਹਾਂ ਕਰਾਇਆ। ਅਸੀਂ ਜੋ ਵੀ ਖਰਚਾ ਆਏਗਾ, ਇਹ ਅਸੀਂ ਆਪਦਾ ਕਰਾਂਗੇ।
ਤਕਰੀਬਨ ਕਿੰਨੇ ਕੁ ਸੇਵਾਦਾਰ ਆ ਚੁੱਕੇ ਹੈ ਜੀ?
ਅੱਜ ਲਗਭਗ ਸੱਠ ਤੋਂ ਸੱਤਰ ਸੇਵਾਦਾਰ ਬਾਈ ਹੈ ਔਰ ਪੰਜਾਹ ਦੇ ਲਗਭਗ ਭੈਣਾਂ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ, ਪਚਾਸੀ ਮੈਂਬਰ ਸਟੇਟ।
ਕਿਹੜਾ ਬਲਾਕ ਹੈ ਜੀ ਤੁਹਾਡਾ?
ਜੈਤੋ ਵੀ।
ਇਹ ਜਿਹੜਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈਗਾ ਜੀ, ਇਹ ਤੁਸੀਂ ਕਿੱਥੋਂ ਬਣਾ ਕੇ ਦੇ ਰਹੇ ਹੋ?
ਇਹ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਂ ਜੇ- ਜਿਹੜੇ ਸਾਡੇ ਗੁਰੂ ਨੇ, ਸਤਿਗੁਰ ਨੇ, ਪਰਮਾਤਮਾ, ਤੇ ਉਹਨਾਂ ਦੀ ਸਿੱਖਿਆ ਤੇ ਚੱਲਦੇ ਹੋਏ ਇਹ ਇੱਕ ਸੌ ਸਤਾਹਠ ਮਾਨਵਤਾ ਭਲਾਈ ਕੰਮਾਂ ਦੇ ਵਿੱਚੋਂ ਇਹ ਵੀ ਇੱਕ ਕੰਮ ਹੈ, ਕਿਸੇ ਗਰੀਬ ਪਰਿਵਾਰ ਦਾ, ਜ਼ਰੂਰਤਮੰਦ ਦਾ ਮਕਾਨ, ਛੱਤ ਬਣਾ ਕੇ ਦੇਣੀ, ਤੇ ਉਹ ਅਸੀਂ ਉਹਨਾਂ ਦੀ ਸਿੱਖਿਆਵਾਂ ਤੇ ਚੱਲਦੇ ਹੋਏ ਬਣਾ ਰਹੇ ਹਾਂ ਜੀ।
ਪਹਿਲਾਂ ਵੀ ਕੁਝ ਮਕਾਨ ਬਣਾਏ ਜੀ ਤੁਸੀਂ?
ਹਾਂਜੀ, ਜੈਤੋ ਬਲਾਕ ਨੇ ਬਹੁਤ ਸਾਰੇ ਮਕਾਨ ਬਣਾ ਕੇ ਦਿੱਤੇ ਆ ਗਰੀਬ ਪਰਿਵਾਰਾਂ ਨੂੰ।
ਤੇ ਇਹਨਾਂ ਦਾ ਜਿਹੜਾ ਮਕਾਨ ਬਣਾ ਕੇ ਦੇ ਰਹੇ ਹੋ, ਜਿਹੜੀ ਤੁਹਾਡੀ ਸੰਸਥਾ ਹੈ, ਕੀ ਨਾਮ ਹੈ ਜੀ ਉਹਦਾ?
ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਸੰਸਥਾ।
ਠੀਕ ਹੈ ਜੀ। ਇਹਨਾਂ ਤੋਂ ਕੋਈ ਪੈਸਾ ਟਕਾ ਕੋਈ ਵਸੂਲ ਕੀਤਾ ਜੀ ਤੁਸੀਂ?
ਨਹੀਂ ਨਹੀਂ ਵੀਰ ਜੀ, ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਹੈਗੇ, ਤੇ ਇਹ ਮਕਾਨ ਜਿਹੜਾ ਹੈ, ਇਸ ਸੰਸਥਾ ਵੱਲੋਂ ਹੀ ਸਾਨੂੰ ਦਿੱਤਾ ਜਾਂਦਾ ਹੈ ਤੇ ਅਸੀਂ ਅੱਗੇ ਪਰਿਵਾਰ ਦਾ ਮਕਾਨ ਬਣਾ ਕੇ ਦਿੰਦੇ ਹਾਂ।
ਇਹ ਜਿਹੜਾ ਖਰਚਾ ਆ ਰਿਹਾ, ਇਹ ਫਿਰ ਕੌਣ ਲਗਾ ਰਿਹਾ ਜੀ? ਹਾਂਜੀ, ਇਹ ਰੁਪਏ ਜਿਹੜੇ ਲਗਾਏ ਜਾ ਰਹੇ ਆ ਮਕਾਨ ਤੇ, ਇਹ ਕਿੱਥੋਂ ਲਗਾਏ ਜਾ ਰਹੇ?
ਇਹ ਹਜੂਰ ਪਿਤਾ ਜੀ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਜੀ ਇਨਸਾਨ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਤੁਸੀਂ ਰੋਜ਼ ਦਾ ਇੱਕ ਰੁਪਈਆ ਜਿਹੜਾ ਉਹ ਪਰਮਾਰਥ ਦੇ ਰੂਪ ਵਿੱਚ ਕੱਢਣਾ ਹੈ। ਹਰੇਕ ਘਰ ਦੇ ਵਿੱਚ ਇਹ ਇੱਕ ਰੁਪਈਏ ਦਾ ਪਰਮਾਰਥ ਕੱਢਿਆ ਜਾਂਦਾ ਤੇ ਉਹ ਅਸੀਂ ਰਲ ਮਿਲ ਕੇ ਉਹ ਇਕੱਠਾ ਕਰਕੇ ਤੇ ਇਹ ਕਿਸੇ ਦੇ ਜ਼ਰੂਰਤਮੰਦ ਦੀ ਸਹਾਇਤਾ ਕਰਦੇ ਹਾਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।